ਅੱਜ ਆਪਾਂ ਪਹੁੰਚੇ ਹਾਂ ਦੁਆਬੇ ਦਾ ਸ਼ਹਿਰ ਲੋਹੀਆਂ, ਜ਼ਿਲ੍ਹਾ ਕਪੂਰਥਲਾ ਤੇ ਪਿੰਡ ਕਾਕੜ ਕਲਾਂ। ਇੱਥੇ ਆਪਾਂ ਏਸੀ ਦੀ ਰੀਇੰਸਟਾਲੇਸ਼ਨ ਕਰ ਰਹੇ ਹਾਂ, ਨਾਲੇ ਸਰਵਿਸ ਕੀਤਾ ਤੇ ਨਾਲੇ ਨਵੇਂ ਘਰ ਦੇ ਵਿੱਚ ਇਹਦੀ ਫਿਟਿੰਗ ਕਰਨ ਵਾਸਤੇ ਆਏ ਹਾਂ। ਸਰਵਿਸ ਵਾਲਾ ਕੰਮ ਕੰਪਲੀਟ ਕਰ ਚੁੱਕੇ ਹਾਂ, ਏਸੀ ਦੀ ਸਾਰੀ ਪੈਕਿੰਗ ਓਕੇ ਹੋ ਚੁੱਕੀ ਹੈ ਤੇ ਹੁਣ ਇੱਥੇ ਸ਼ੀਟ ਨੂੰ ਮਿਣ ਕੇ ਸੁਰਾਖ ਲਗਾ ਕੇ ਤੇ ਇੱਥੇ ਇਹਦੀ ਸ਼ੀਟ ਲਗਾ ਕੇ ਤੇ ਇਨਡੋਰ ਦੀ ਫਿਟਿੰਗ ਕਰ ਰਹੇ ਹਾਂ। ਏਸੀ ਦੀ ਪਲੇਟ ਲੱਗ ਚੁੱਕੀ ਆ ਤੇ ਹੁਣ ਸਾਈਡ ਤੋਂ ਜਿਹੜੀਆਂ ਪਾਈਪਾਂ ਕੱਢਣੀਆਂ ਹੈਗੀਆਂ, ਜਿਵੇਂ ਫਿਟਿੰਗ ਪਹਿਲਾਂ ਸੀਗੀ ਬੈਕ ਸਾਈਡ ਤੋਂ ਪਾਈਪਾਂ, ਉਸੇ ਤਰ੍ਹਾਂ ਹੀ ਆਪਾਂ ਕੱਢਾਂਗੇ ਪਾਈਪ ਨੂੰ, ਕਿਸੇ ਤਰ੍ਹਾਂ ਬੈਂਡ ਨਹੀਂ ਕਰਾਂਗੇ। ਤੇ ਆਪਣੇ ਕੋਲੇ ਵਰਮਾ ਹੈਗਾ ਜਿਹੜਾ ਕਿ ਅਠਾਰਾਂ ਇੰਚ ਲੰਬਾ ਤੇ ਚੌਦਾਂ ਐਮ ਐਮ ਦਾ। ਕਈ ਜਗ੍ਹਾ ਤੇ ਆਪਾਂ ਹੋਲ ਕੱਢਣ ਵਾਸਤੇ ਜਿਹੜਾ ਡਰਿਲ ਤੇ ਅਗਲੇ ਬੰਨੇ ਹੋਲ ਲੱਗ ਜਾਂਦਾ, ਉਹ ਪੈਂਹਠ ਐਮ ਐਮ ਦਾ, ਉਹ ਵੀ ਯੂਜ਼ ਕਰਦੇ ਹਾਂ, ਪਰ ਹੁਣ ਇੱਥੇ ਆਪਾਂ ਵਰਮੇ ਤੇ ਛੈਣੀ ਦਾ ਇਸਤੇਮਾਲ ਕਰਦੇ ਪਏ ਹਾਂ। ਉਹ ਹੋਲ ਦੇ ਵਿੱਚ ਸੁਰਾਖ ਤਾਂ ਬਿਲਕੁਲ ਸਹੀ ਨਿਕਲ ਜਾਂਦਾ, ਇੱਕ ਤਾਂ ਕਮਰੇ ਦੇ ਵਿੱਚ ਉਹਦੇ ਨਾਲ ਡਸਟ ਬਹੁਤ ਉੱਡਦੀ ਹੈ ਤੇ ਦੂਜਾ ਨੰਬਰ ਉਹ ਡਰਿਲ ਜਿਹੜੀ ਇਹਦੀ ਪਾਵਰ ਬਹੁਤ ਜ਼ਿਆਦਾ ਹੈ, ਇਹ ਮਤਲਬ ਜਦੋਂ ਕੋਈ ਅੱਗੇ ਸਰੀਆ ਜਾਂ ਕੋਈ ਕੰਕਰੀਟ ਆ ਜਾਂਦਾ, ਇਹ ਡਰਿਲ ਰੁਕਦੀ ਨਹੀਂ ਹੈਗੀ ਤੇ ਉਹ ਗੁੱਟ ਨੂੰ ਬਹੁਤ ਜ਼ਿਆਦਾ ਜ਼ੋਰ ਪੈਂਦਾ। ਇਸ ਕਰਕੇ ਜ਼ਿਆਦਾ ਵਰਮੇ ਦਾ ਇਸਤੇਮਾਲ ਆਪਾਂ ਕਰਦੇ ਹਾਂ। ਹੋਲ ਜਿਹੜਾ ਇੱਧਰ ਬਿਲਕੁਲ ਓਕੇ ਨਿਕਲ ਚੁੱਕਾ ਪਾਈਪਾਂ ਦੀ ਸੈਟਿੰਗ ਦੇ ਹਿਸਾਬ ਦੇ ਨਾਲ। ਹੋਲ ਦੀ ਸਫਾਈ ਕਰਕੇ ਹੁਣ ਆਪਾਂ ਇਨਡੋਰ ਯੂਨਿਟ ਦੀ ਇਹਦੇ ਉੱਪਰ ਫਿਟਿੰਗ ਕਰ ਦੇਵਾਂਗੇ। ਸੈਟਿੰਗ ਆ ਗਈ, ਓਕੇ ਹੋ ਗਈ। ਇਹਦੇ ਉੱਪਰ ਇਹਦਾ ਟੌਪ ਕਵਰ ਲਾ ਦਾਂਗੇ, ਉਸ ਤੋਂ ਬਾਅਦ ਦੇ ਵਿੱਚ ਬਾਹਰਲਾ ਕੰਮ ਕੰਪਲੀਟ ਕਰਾਂਗੇ। ਸਾਰੇ ਕਵਰ ਆਪਾਂ ਇਹਦੇ ਲਗਾ ਦਿੱਤੇ ਆ। ਸਵਿੰਗ ਵਾਲੀ ਪੱਤੀ ਦਾ ਨਾ ਲੌਕ ਟੁੱਟਾ ਆ, ਉਹ ਫੜੀ ਸਵਿੰਗ ਪੱਤੀ। ਇੱਥੋਂ ਕਹਿੰਦੇ ਬਈ ਕੋਈ ਸਰਵਿਸ ਕਰਨ ਆਇਆ ਤੇ ਉਹ ਤੋੜ ਗਿਆ। ਬਾਕੀ ਆਪਾਂ ਕੋਸ਼ਿਸ਼ ਕਰਦੇ ਹਾਂ ਜੇ ਜੁੜ ਜਾਵੇ ਤੇ ਕੰਮ ਚੱਲਦਾ ਹੋ ਜਾਊਗਾ। ਸਵਿੰਗ ਪੱਤੀ ਦੀ ਸੈਟਿੰਗ ਕਰਕੇ ਫਿਰ ਲਗਾਉਣੇ ਇਹਨੂੰ। ਸਵਿੰਗ ਪੱਤੀ ਦੀ ਸਾਈਡ ਦੀ ਜਿਹੜੀ ਕਾਲਰ ਹੈ ਨਾ, ਉਹ ਕਿਤੇ ਅਣਗਹਿਲੀ ਦੇ ਵਿੱਚ ਟੁੱਟ ਗਈ ਇੱਕ ਸਾਈਡ ਤੋਂ, ਤੇ ਆਪਣੇ ਕੋਲ ਉਹ ਹੈਗੀ ਸੀ ਤੇ ਉਹਨੂੰ ਆਪਾਂ ਫੈਵੀਕਵਿਕ ਦੇ ਨਾਲ ਲਾ ਕੇ ਚੰਗੀ ਤਰ੍ਹਾਂ ਜੋੜ ਦਿੰਦੇ ਹਾਂ ਤਾਂ ਜੋ ਜਿਹੜੀ ਸਵਿੰਗ ਹੈ ਦੁਬਾਰਾ ਵਧੀਆ ਤਰੀਕੇ ਨਾਲ ਵਰਕਿੰਗ ਕਰੇ। ਚੰਗੀ ਤਰ੍ਹਾਂ ਇਹਦੀ ਪੈਕਿੰਗ ਕਰ ਦੇਵਾਂਗੇ ਤੇ ਏਸੀ ਬਿਲਕੁਲ ਨਵੇਂ ਵਾਲੀ ਫੀਲਿੰਗ ਦੇਵੇਗਾ, ਕਿਉਂਕਿ ਜਦੋਂ ਸਵਿੰਗ ਟੁੱਟ ਜਾਂਦੀ ਹੈ ਨਾ ਤੇ ਏਸੀ ਦਾ ਮਜ਼ਾ ਹੀ ਖਰਾਬ ਹੋ ਜਾਂਦਾ। ਉਹੀ ਸਵਿੰਗ ਬਿਲਕੁਲ ਓਕੇ ਹੋ ਚੁੱਕੀ ਹੈ, ਵਰਕਿੰਗ ਜਿਹੜੀ ਹੈ ਪ੍ਰੋਪਰ ਕਰੇਗੀ। ਤੇ ਹੁਣ ਆਪਾਂ ਬਾਕੀ ਦਾ ਕੰਮ ਕਰਦੇ ਹਾਂ। ਤੇ ਇਧਰਲੇ ਬੰਨੇ ਆਪਾਂ ਆਊਟਡੋਰ ਦਾ ਸਟੈਂਡ ਲਗਾ ਰਹੇ ਹੈਗੇ ਹਾਂ, ਆਊਟਡੋਰ ਵਾਲੀ ਸਾਈਡ ਦਾ ਜਿਹੜਾ ਕੰਮ ਉਹ ਆਪਣਾ ਬਾਕੀ ਰਹਿ ਗਿਆ। ਪਹਿਲਾ ਚੈਨਲ ਲਾਉਣ ਤੋਂ ਬਾਅਦ ਦੇ ਵਿੱਚ ਹੁਣ ਦੂਜਾ ਚੈਨਲ ਦੀ ਜਿਹੜੀ ਪੂਰੀ ਮਿਣਤੀ ਜਿਹੜੇ ਏਸੀ ਦੇ ਪੈਰਾਂ ਤੋਂ ਬਰਾਬਰ ਕਰਕੇ ਤੇ ਲੇਵਲ ਰੱਖ ਕੇ ਆਪਾਂ ਦੂਜੇ ਦੇ ਨਿਸ਼ਾਨ ਲਗਾ ਕੇ ਇੱਥੇ ਡਰਿਲ ਕਰਕੇ ਤਿੰਨ ਸੁਰਾਖ ਕਰਕੇ ਇਹਨਾਂ ਦੇ ਵਿੱਚ ਗੱਟੀਆਂ ਪਾ ਕੇ ਤੇ ਦੂਜਾ ਚੈਨਲ ਵੀ ਇਹਦਾ ਫਿੱਟ ਕਰ ਰਹੇ ਹਾਂ। ਵਾਲ ਸਟੈਂਡ ਆਪਣਾ ਲੱਗ ਗਿਆ, ਸਾਰਾ ਕੰਮ ਓਕੇ। ਹੁਣ ਏਸੀ ਨੂੰ ਚੱਕ ਕੇ ਇਹਦੇ ਉੱਪਰ ਰੱਖਾਂਗੇ ਪੌੜੀ ਤੇ ਇੱਕ ਬੰਨੇ ਟੇਬਲ ਆ।
ਆਊਟਡੋਰ ਯੂਨਿਟ ਨੂੰ ਬੜੇ ਧਿਆਨ ਨਾਲ ਰੱਖਣਾ ਪੈਂਦਾ ਹੈਗਾ, ਸੇਫਟੀ ਦਾ ਵੀ ਪੂਰਾ ਧਿਆਨ ਰੱਖਣਾ ਪੈਂਦਾ ਤੇ ਏਸੀ ਦਾ ਵੀ ਧਿਆਨ ਰੱਖਣਾ ਪੈਂਦਾ। ਜੇਕਰ ਪੌੜੀ ਚੰਗੀ ਨਾ ਹੋਵੇ ਜਾਂ ਕੋਈ ਅਨਬੈਲੈਂਸ ਹੋਵੇ ਤੇ ਜਾਂ ਫਿਰ ਪੂਰਾ ਲੈਵਲ ਨਾ ਹੋਵੇ ਤੇ ਜਾਂ ਫਿਰ ਪੂਰਾ ਪੈਰਾਂ ਦੀ ਸੈਟਿੰਗ ਨਾ ਹੋਵੇ ਤੇ ਬਹੁਤ ਜ਼ਿਆਦਾ ਦਿੱਕਤ ਹੋ ਜਾਂਦੀ। ਇਹਨਾਂ ਚੀਜ਼ਾਂ ਦਾ ਪਹਿਲਾਂ ਹੀ ਆਪਾਂ ਨੂੰ ਧਿਆਨ ਰੱਖ ਕੇ ਤੇ ਫਿਰ ਏਸੀ ਦੀ ਫਿਟਿੰਗ ਕੀਤੀ ਜਾਂਦੀ ਹੈ। ਪਾਈਪ ਦੇ ਜਿਹੜੇ ਫਲੇਅਰ ਬਣੇ ਹੁੰਦੇ ਆ, ਉਹ ਬਿਲਕੁਲ ਖਰਾਬ ਸੀ ਤੇ ਆਪਾਂ ਜਿਹੜੇ ਫਲੇਅਰ ਬਿਲਕੁਲ ਨਵੇਂ ਬਣਾ ਕੇ ਤੇ ਦੁਬਾਰਾ ਇਹਦੀ ਫਿਟਿੰਗ ਕਰਾਂਗੇ। ਤੇ ਫਲੇਅਰ ਤੁਸੀਂ ਵੇਖੋ, ਤੁਹਾਡੇ ਸਾਹਮਣੇ ਆ, ਕਿੰਨਾ ਜ਼ਿਆਦਾ ਕਲੀਅਰ ਤੇ ਸਾਫ਼ ਸੁਥਰਾ ਫਲੇਅਰ ਬਣਿਆ। ਜਦੋਂ ਇਹਦੀ ਪੂਰੀ ਬਿਲਕੁਲ ਸਹੀ ਸੈਟਿੰਗ ਹੋ ਜਾਂਦੀ ਤਾਂ ਗੈਸ ਲੀਕੇਜ ਹੋਣ ਦੇ ਬਹੁਤ ਜ਼ਿਆਦਾ ਚਾਂਸ ਘੱਟ ਹੁੰਦੇ ਆ। ਹੁਣ ਇਹਨਾਂ ਨਵੇਂ ਫਲੇਅਰਾਂ ਨੂੰ ਉਸੇ ਤਰ੍ਹਾਂ ਆਪਾਂ ਇਨਡੋਰ ਦੇ ਨਾਲ ਚੰਗੀ ਤਰ੍ਹਾਂ ਟਾਈਟ ਕਰ ਦਿੰਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਅਖੀਰ ਤੇ ਆਪਾਂ ਲੀਕੇਜ ਚੈੱਕ ਕਰਕੇ ਤੇ ਇਹਦੇ ਜਿਹੜੇ ਟੈਂਕੇ ਚੈੱਕ ਹੋਣ ਤੋਂ ਬਾਅਦ ਦੇ ਵਿੱਚ ਫਿਰ ਇੱਥੇ ਟੇਪ ਕਰਾਂਗੇ। ਨਟ ਹੁਣ ਦੋਵੇਂ ਕੱਸੇ ਗਏ ਆ ਤੇ ਹੁਣ ਜਿਹੜੀ ਪਾਈਪ ਹੈ, ਇਹਦੀ ਵੀ ਆਪਾਂ ਚੰਗੀ ਤਰ੍ਹਾਂ ਸੈਟਿੰਗ ਕਰਨੀ ਹੈਗੀ ਹੈ ਤੇ ਖੁੱਡਾ ਵਗੈਰਾ ਜਿਹੜਾ ਇੱਧਰੋਂ ਕੱਢਿਆ ਹੈਗਾ ਤੇ ਉਹਨੂੰ ਵੀ ਬਿਲਕੁਲ ਬੰਦ ਕਰ ਦੇਵਾਂਗੇ। ਜਦੋਂ ਆਪਾਂ ਏਸੀ ਉਤਾਰ ਕੇ ਦੂਜੀ ਵਾਰੀ ਜਾਂ ਤੀਜੀ ਵਾਰੀ ਏਸੀ ਦੀ ਫਿਟਿੰਗ ਕਰਦੇ ਆ ਨਾ, ਤੇ ਪਾਈਪ ਜਿਹੜੀ ਹੁੰਦੀ ਉਹਦੀ ਬਹੁਤ ਧਿਆਨ ਦੇ ਨਾਲ ਆਪਾਂ ਨੂੰ ਸੈਟਿੰਗ ਕਰਨੀ ਪੈਂਦੀ ਹੈ, ਕਿਉਂਕਿ ਪਾਈਪ ਜਦੋਂ ਆਪਾਂ ਫਿਟਿੰਗ ਕਰਦੇ ਉਸ ਹਿਸਾਬ ਨਾਲ ਖੋਲ੍ਹੀ ਜਾਂਦੀ ਹੈ ਤੇ ਦੂਜੇ ਏਸੀ ਦਾ ਪਤਾ ਨਹੀਂ ਹੁੰਦਾ ਵੀ ਕਿਹੜੀ ਲੋਕੇਸ਼ਨ 'ਤੇ ਲੱਗਣਾ ਤੇ ਇਹਦੀ ਪਾਈਪ ਕਿੰਨੀ ਆਪਾਂ ਨੂੰ ਚਾਹੀਦੀ ਹੁੰਦੀ ਹੈ। ਇਸ ਕਰਕੇ ਜਿਹੜੀ ਪੁਰਾਣੀ ਪਾਈਪ ਹੁੰਦੀ ਨਾ, ਸੈਟਿੰਗ ਕਰਨੀ ਬਹੁਤ ਔਖੀ ਹੁੰਦੀ ਹੈ। ਸੈਕਿੰਡ ਹੈਂਡ ਏਸੀ ਲਾਉਣਾ ਦੂਜੇ ਏਸੀਆਂ ਦੇ ਨਾਲੋਂ ਕਾਫੀ ਜ਼ਿਆਦਾ ਔਖਾ ਹੁੰਦਾ। ਫਲੇਅਰ ਵੀ ਸਾਰੇ ਨਵੇਂ ਬਣਾਉਣੇ ਪੈਂਦੇ ਆ ਤੇ ਪਾਈਪ ਦੀ ਸੈਟਿੰਗ ਵੀ ਬਹੁਤ ਔਖੇ ਹੋ ਕੇ ਕਰਨੀ ਪੈਂਦੀ ਹੈ। ਹੁਣ ਸਿਸਟਮ ਨੂੰ ਆਪਾਂ ਵੈਕਿਊਮ ਦੇ ਉੱਪਰ ਲਗਾ ਦਿੱਤਾ ਤੇ ਵੈਕਿਊਮ ਚੱਲਦਾ ਪਿਆ। ਜਦੋਂ ਕੋਈ ਵੀ ਸੈਕਿੰਡ ਹੈਂਡ ਏਸੀ ਕਸਟਮਰ ਲੈ ਕੇ ਆਉਂਦਾ ਤੇ ਜਦੋਂ ਕੋਈ ਫਿਟਿੰਗ ਕਰਨ ਜਾਂਦਾ, ਕੋਈ ਵੀ ਨਵਾਂ ਮਕੈਨਿਕ ਜਾਂ ਕੋਈ ਵੀ ਜਾਂਦਾ, ਤੇ ਉਹਦੇ ਮਨ ਦੇ ਵਿੱਚ ਹਮੇਸ਼ਾ ਕਈ ਸਵਾਲ ਹੁੰਦੇ ਆ। ਇਸ ਚੀਜ਼ ਦਾ ਕਸਟਮਰ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈਗਾ, ਕਿਉਂਕਿ ਜੇ ਤਾਂ ਮੰਨ ਲਓ ਖੁਦ ਮਕੈਨਿਕ ਨੇ ਆਪਦੇ ਹੱਥੀਂ ਲਾਇਆ ਹੋਵੇ ਤੇ ਦੂਜੀ ਜਗ੍ਹਾ 'ਤੇ ਫਿੱਟ ਕਰਨਾ ਹੋਵੇ, ਫਿਰ ਉਹਨੂੰ ਪਤਾ ਹੁੰਦਾ ਵੀ ਏਸੀ ਦੇ ਵਿੱਚ ਕੀ ਕਮੀਆਂ ਪੇਸ਼ੀਆਂ ਹੈਗੀਆਂ। ਜੇਕਰ ਏਸੀ ਨੂੰ ਆਪਾਂ ਕਿਸੇ ਦਾ ਹੋਰ ਦਾ ਲੱਥਿਆ ਹੋਵੇ ਜਾਂ ਕਿਸੇ ਸੈਕਿੰਡ ਹੈਂਡ ਕਿਸੇ ਮਤਲਬ ਦੁਕਾਨ ਤੋਂ ਆਪਾਂ ਲੈ ਕੇ ਆਏ ਹੁੰਦੇ ਹਾਂ, ਤੇ ਉਹਦਾ ਪਤਾ ਨਹੀਂ ਹੁੰਦਾ ਵੀ ਉਹਨੇ ਚੱਲਣਾ ਜਾਂ ਨਹੀਂ ਚੱਲਣਾ। ਇਹੋ ਜਿਹੇ ਕੰਮਾਂ ਦੇ ਵਿੱਚ ਕਈ ਵਾਰੀ ਮਕੈਨਿਕ ਫਸ ਵੀ ਜਾਂਦਾ। ਫਿਟਿੰਗ ਤਾਂ ਆਪਦੀ ਸਾਰੀ ਕੀਤੀ ਹੁੰਦੀ ਹੈ ਤੇ ਜਦੋਂ ਏਸੀ ਨੂੰ ਚਲਾਉਂਦੇ ਆ ਤੇ ਉਹ ਚੱਲਦਾ ਨਹੀਂ ਗਾ, ਤੇ ਫਿਰ ਗਾਹਕ ਕਹਿੰਦਾ ਮੈਂ ਪੈਸੇ ਤਾਂ ਦੇਣੇ ਜੇ ਤੂੰ ਏਸੀ ਚਲਾਏਗਾ। ਉੱਥੇ ਮਕੈਨਿਕ ਨੇ ਆਪਦੀ ਮਿਹਨਤ ਕਰਕੇ ਫਿਟਿੰਗ ਕੀਤੀ ਹੁੰਦੀ ਹੈ, ਏਸੀ ਦੀ ਰਿਪੇਅਰ ਤਾਂ ਕੀਤੀ ਨਹੀਂ ਹੁੰਦੀ। ਅਸਲ ਦੇ ਵਿੱਚ ਇਹਨਾਂ ਜਗ੍ਹਾ ਦੇ ਵਿੱਚ ਮਕੈਨਿਕ ਦੇ ਨਾਲ ਬਹੁਤ ਜ਼ਿਆਦੀਆਂ ਦਿੱਕਤਾਂ ਆਉਂਦੀਆਂ ਹੈਗੀਆਂ ਨੇ। ਫਿਰ ਕਸਟਮਰ ਨੂੰ ਵੀ ਇਹਨਾਂ ਚੀਜ਼ਾਂ ਦੇ ਵਿੱਚ ਐਡਜਸਟਮੈਂਟ ਕਰਨੀ ਚਾਹੀਦੀ ਹੈਗੀ ਆ, ਜੋ ਬਣਦਾ ਮਕੈਨਿਕ ਦਾ ਹੱਕ ਵੀ ਦੇਣਾ ਚਾਹੀਦਾ।
ਕੰਮ ਕੰਪਲੀਟ ਹੋ ਚੁੱਕਾ ਤੇ ਏਸੀ ਨੂੰ ਆਪਾਂ ਕਰ ਦਿੱਤਾ। ਗੈਸ ਜਿਹੜੀ ਅਜੇ ਥੋੜ੍ਹਾ ਜਿਹਾ ਘੱਟ ਸ਼ੋਅ ਹੁੰਦੀ ਪਈ ਹੈ, ਲੀਕੇਜ ਤਾਂ ਇੰਡੋਰ 'ਚ ਨਹੀਂ ਹੈਗੀ, ਹੋ ਸਕਦਾ ਕਈ ਵਾਰੀ ਫਲੇਅਰ ਨਟ ਤੋਂ ਥੋੜ੍ਹੀ ਬਹੁਤੀ ਲੀਕੇਜ ਰਹੇ। ਆਹ ਖੱਡਾ ਜਿਹੜਾ ਹੈਗਾ, ਇਹਨੂੰ ਆਪਾਂ ਚੰਗੀ ਤਰ੍ਹਾਂ ਬੰਦ ਕਰ ਦੇਣਾ। ਉਹ ਸੀਮੈਂਟ ਮੰਗਾ ਲਿਆ ਸੀ ਆਪਾਂ ਬਾਈ ਜੀ ਨਾਲ। ਇਹਦੇ ਤੇ ਕੈਚਰ ਲਾਉਣੇ ਚੰਗੀ ਤਰ੍ਹਾਂ ਦੋ ਕੁ ਸਾਲੇ ਤੱਕ।
ਅੱਜ ਹੀ ਆਪਣੇ ਬੱਚਿਆਂ ਨੂੰ ਆਪਣੇ ਪਿੰਡ ਸਕੂਲ ਵਿੱਚ ਦਾਖਲ ਕਰਵਾਓ ਜੀ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ Jasvir Singh, painter head teacher, mobile number ਅਠਾਨਵੇਂ ਸੱਤ ਛੱਬੀ ਨੱਬੇ ਪੰਜ ਬਵੰਜਾ। ਧੀਰਜ ਸਿੰਘ, ਇੰਚਾਰਜ, ਸਰਕਾਰੀ ਮਿਡਲ ਸਕੂਲ ਕਾਕੜ ਕਲਾਂ, ਮੋਬਾਈਲ ਨੰਬਰ ਨੜਿਨਵੇਂ ਇੱਕ ਚਾਲੀ ਪੈਂਤੀ ਜ਼ੀਰੋ ਪੰਜਾਹ।
ਲੀਕੇਜ ਬਿਲਕੁਲ ਨਹੀਂ ਹੋ ਰਹੀ, ਬਿਲਕੁਲ ਓਕੇ।
ਧੰਨਵਾਦ।
ਬੈਕ ਪ੍ਰੈਸ਼ਰ ਤਕਰੀਬਨ ਸੌ ਦੇ ਕਰੀਬ ਹੈਗਾ, ਨੜਿਨਵੇਂ, ਅਠਾਨਵੇਂ, ਸਤਾਨਵੇਂ, ਸਵਾ ਕੁ ਛੇ ਐਂਪੀਅਰ ਹੈ। ਥੋੜ੍ਹੀ ਜਿਹੀ ਰਿਟਰਨ ਘੱਟ ਹੈ, ਜਿੰਨੀ ਗੈਸ ਘੱਟ ਹੈ ਉਹ ਆਪਾਂ ਚਾਰ ਸੌ ਦਸ ਇਹਦੇ ਵਿੱਚ ਪਾ ਦਿੰਦੇ ਹਾਂ। ਸਵਾ ਛੇ ਐਂਪੀਅਰ ਸਹੀ ਆ ਰਿਹਾ ਐਂਪੀਅਰ। ਸੀਮੈਂਟ ਵੀ ਆਪਣਾ ਚੰਗੀ ਤਰ੍ਹਾਂ ਭਰ ਦਿੱਤਾ ਹੈਗਾ। ਜਿਹੜਾ ਹੋਲ ਨਿਕਲਿਆ ਸੀ ਇਹ ਹੁਣ ਸੁੱਕ ਜਾਏਗਾ, ਥੋੜ੍ਹਾ ਗਿੱਲਾ ਜਿਹਾ ਰਹਿ ਗਿਆ। ਓਕੇ ਰਿਪੋਰਟ ਹੋ ਗਈ। ਖੱਡਾ ਇੱਕ ਸੌ ਅੱਠ ਦਸ ਦੇ ਪ੍ਰੈਸ਼ਰ ਬੈਕ ਪ੍ਰੈਸ਼ਰ ਕਰਨ ਤੇ ਰਿਟਰਨ ਜਿਹੜੀ ਹੈ ਨਾ ਬਹੁਤ ਵਧੀਆ ਹੋ ਗਈ। ਅੰਪੇਅਰ ਅਜੇ ਸੱਤ ਤੋਂ ਥੱਲੇ ਨੇ। ਬਾਕੀ ਗੈਸ ਦੀ ਜਿਹੜੀ ਕਮੀ ਸੀ ਓਕੇ ਹੋ ਗਈ। ਰਿਟਰਨ ਬਿਲਕੁਲ ਠੰਡੀ ਠੰਡੀ ਹੋ ਗਈ, ਬਰਫ਼ ਜੰਮਣ ਵਾਲੀ ਹੋਈ। ਇਹ ਵਾਲਾ ਏਸੀ ਚਾਰ ਸੌ ਦਸ ਨੰਬਰ ਗੈਸ ਸੀ ਲੋਇਡ ਦਾ hot and cool. AC the fitting, service, ਰੀਇੰਸਟਾਲੇਸ਼ਨ ਸਭ ਕੁਝ ਓਕੇ ਹੋ ਗਿਆ। ਆਪਾਂ ਲਗਭਗ ਦਸ ਕੁ ਵਜੇ ਇਹਨਾਂ ਦੇ ਘਰੇ ਆਏ ਸੀ ਤੇ ਹੁਣ ਜਿਹੜਾ ਟਾਈਮ ਹੈ ਸਾਢੇ ਚਾਰ ਹੋ ਚੁੱਕੇ ਨੇ। ਤੇ ਇਹ ਸੀ ਆਪਣਾ ਅੱਜ ਜਿਹੜਾ ਲੋਹੀਆਂ ਦੇ ਏਰੀਏ ਦਾ ਪਿੰਡ ਯਾਦ ਭੁੱਲ ਗਿਆ ਮੈਨੂੰ, ਤੇ ਇੱਥੋਂ ਦੀ ਇਹ ਵੀਡੀਓ। ਜੇਕਰ ਇਹ ਕੰਮ ਆਪਣਾ ਚੰਗਾ ਲੱਗਾ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਇੰਸਟਾਲੇਸ਼ਨ ਤੁਸੀਂ ਵੇਖ ਸਕਦੇ ਹੋ ਆਊਟਡੋਰ ਦੀ, ਸਾਰਾ ਕੁਝ ਆਪਾਂ ਦਾ ਓਕੇ ਕਰਤਾ, ਉਹ ਖੱਡਾ ਵੀ ਬੰਦ ਕਰ ਦਿੱਤਾ, ਪਾਈਪ ਦੀ ਵੀ ਸੈਟਿੰਗ ਹੋ ਗਈ ਹੈ, ਪਾਣੀ ਵੀ ਆ ਰਿਹਾ ਹੈਗਾ, ਬਿਲਕੁਲ ਓਕੇ ਵਰਕਿੰਗ ਕਰਦਾ ਪਿਆ।